ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਪੰਜਾਬ ਦੇ ਕੁਝ ਨੌਜਵਾਨ, 6 ਤੋਂ 7 ਨੌਜਵਾਨ ਰਸ਼ੀਅਨ ਆਰਮੀ ਦੀ ਜਿਹੜੀ ਵਰਦੀ ਆ ਉਹ ਪਾਏ ਹੋਏ ਨੇ। ਨੌਜਵਾਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹ ਰਸ਼ੀਆ ਦੇ ਵਿੱਚ ਘੁੰਮਣ ਫਿਰਨ ਦੇ ਲਈ ਗਏ ਸੀ, ਲੇਕਿਨ ਬੇਲਾਰੂਸ ਦੇ ਵਿੱਚ ਫੜੇ ਜਾਣ ਤੋਂ ਬਾਅਦ ਜੋ ਰਸ਼ੀਅਨ ਆਰਮੀ ਹੈਗੀ ਆ, ਉਹਨਾਂ ਨੇ ਜਬਰੀ ਉਹਨਾਂ ਨੂੰ ਜਿਹੜਾ ਵਾ ਆਪਣੀ ਆਰਮੀ ਵਿੱਚ ਭਰਤੀ ਕਰ ਲਿਆ। ਤੇ ਹੁਣ ਜਿਹੜੇ ਪੰਜਾਬ ਦੇ ਨੌਜਵਾਨ ਹੈਗੇ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਕੇਂਦਰ ਸਰਕਾਰ ਜਲਦ ਤੋਂ ਜਲਦ ਉਹਨਾਂ ਨੂੰ ਉਸ ਆਰਮੀ ਤੋਂ ਛੁਡਵਾ ਕੇ ਉਹਨਾਂ ਨੂੰ ਜਿਹੜਾ ਭਾਰਤ ਲਿਆਂਦਾ ਜਾਵੇ। ਤੇ ਇਸੇ ਤਰ੍ਹਾਂ ਗੁਰਦਾਸਪੁਰ ਦੇ ਇੱਕ ਪਿੰਡ ਦਾ ਨੌਜਵਾਨ ਜਿਹੜਾ ਵਾ ਉਸੇ ਆਰਮੀ ਦੇ ਵਿੱਚ ਹੈਗਾ। ਜਿਹੜੀ Video Viral ਹੋਈ ਆ, ਉਸ ਆਰਮੀ ਦੀ ਜਿਹੜੀ Video Viral ਹੋਈ ਆ, ਉਹਦੇ ਵਿੱਚ ਵੀ ਜਿਹੜਾ ਨੌਜਵਾਨ ਵਾ ਗਗਨ, ਉਹਨਾਂ ਦਾ ਪਰਿਵਾਰ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਅੰਕਲ ਜੀ, ਦੱਸ ਦਿਓ ਜੀ, ਜਿਹੜੀ ਕਿ Video Viral ਹੋ ਰਹੀ ਆ, ਉਸ ਦੇ ਵਿੱਚ ਤੁਹਾਡਾ ਬੇਟਾ ਹੈਗਾ ਵਾ, ਕਿੰਨਵੇਂ ਨੰਬਰ ਤੇ ਬੇਟਾ ਵਾ ਤੇ ਕੀ ਨਾਮ ਆ?
ਹਾਂਜੀ, ਫਸਟ ਤੇ ਹੈ, ਛੋਟੀ ਹਾਈਟ ਹੈ ਥੋੜ੍ਹੀ, ਗਗਨਦੀਪ ਸਿੰਘ ਨਾਮ ਹੈ ਜੀ ਇਹਦਾ।
ਤੇ ਕਦੋਂ ਪਤਾ ਲੱਗਾ ਸੀ ਇਸ ਵੀਡੀਓ ਬਾਰੇ ਤੇ ਕਦੋਂ ਇਹ ਰਸ਼ੀਆ ਗਏ ਸੀਗੇ?
ਆ ਵੀਡੀਓ ਬਾਰੇ ਤਾਂ ਥੋੜ੍ਹਾ ਚਿਰ ਹੀ ਪਤਾ ਲੱਗਾ। ਪਹਿਲਾਂ ਇਹ ਗਏ ਜੀ ਦਸੰਬਰ ਦੀ 23-24 ਤਰੀਕ ਨੂੰ ਘਰੋਂ ਗਏ ਨੇ। ਉਸ ਤੋਂ ਬਾਅਦ ਕਿੰਨਾ ਚਿਰ ਸਾਨੂੰ ਫੋਨ ਹੀ ਨਹੀਂ ਆਇਆ, ਟੈਨਸ਼ਨ ਲੈਂਦੇ ਰਹੇ, ਮੈਂ ਵੀ ਡਿਪਰੈਸ਼ਨ ਦਾ ਮਰੀਜ਼ ਹੋ ਗਿਆ, ਨੀਂਦ ਨਹੀਂ ਆਉਂਦੀ ਰਾਤ ਨੂੰ। ਅਤੇ ਬਾਅਦ ਦੇ ਵਿੱਚ ਫਿਰ ਜਦੋਂ ਉਹਦਾ ਫੋਨ ਆਇਆ, ਥੋੜ੍ਹੀ ਜਿਹੀ ਗੱਲ ਹੀ ਹੋਈ ਹੈ ਕਿ ਸਾਨੂੰ ਜਿਹੜੀ ਰਸ਼ੀਆ ਦੀ ਪੁਲਿਸ ਨੇ ਫੜਿਆ ਸੀ, ਫੜ ਕੇ ਸਾਨੂੰ ਉਹਨਾਂ ਨੇ ਡਰਾਇਆ ਧਮਕਾਇਆ ਅਤੇ ਕਿਹਾ ਵੀ ਜਾਂ ਤੁਹਾਨੂੰ 10 ਸਾਲ ਦੀ ਕੈਦ ਕਰ ਦਿੱਤੀ ਜਾਵੇਗੀ ਜਾਂ ਫਿਰ 1 ਸਾਲ ਵਾਸਤੇ ਆਰਮੀ ਜੁਆਇਨ ਕਰੋ। ਉਹਨੇ ਇੱਕ ਫੋਰਮ 'ਤੇ ਇਹਨਾਂ ਕੋਲ ਸਾਈਨ ਕਰਾ ਲਏ, ਜਿਹੜੀ ਉਹ ਭਾਸ਼ਾ ਵੀ ਇਹਨਾਂ ਨੂੰ ਨਹੀਂ ਸੀ ਆਉਂਦੀ ਕਿ ਕੀ ਲਿਖਿਆ ਹੋਇਆ ਫੋਰਮ ਦੇ ਉੱਤੇ। ਇਹਨਾਂ ਕੋਲ ਸਾਈਨ ਕਰਵਾ ਕੇ ਜਬਰੀ, ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕੈਂਪ ਦੇ ਵਿੱਚ ਰੱਖਿਆ ਗਿਆ ਬਾਰਡਰ 'ਤੇ। ਕਹਿੰਦੇ ਸੀ 15 ਕੁ ਦਿਨ ਦੀ ਤੁਹਾਨੂੰ ਟ੍ਰੇਨਿੰਗ ਦੇ ਕੇ ਬਾਅਦ ਦੇ ਵਿੱਚ ਤੁਹਾਨੂੰ ਹੈਲਪਰ ਦੇ ਤੌਰ 'ਤੇ ਰੱਖ ਲਿਆ ਜਾਏਗਾ, ਤੁਹਾਨੂੰ ਇੱਧਰ ਹੈੱਡਕੁਆਟਰ ਹੀ ਭੇਜ ਦਿੱਤਾ ਜਾਵੇਗਾ। ਅਤੇ ਪਰ 15 ਦੀ ਬਜਾਏ 10 ਦਿਨ ਬਾਅਦ ਹੀ ਉਹਨਾਂ ਨੇ ਅਗਾਂਹ ਅੱਗੇ ਜਿੱਥੇ ਯੂਕਰੇਨ ਨੇ ਕਬਜ਼ੇ ਕੀਤੇ ਨੇ, ਇਹ ਰਸ਼ੀਆ ਨੇ ਕਬਜ਼ੇ ਕੀਤੇ ਨੇ ਯੂਕਰੇਨ 'ਤੇ, ਉਸ ਜਗ੍ਹਾ 'ਤੇ ਭੇਜ ਦਿੱਤਾ। ਅਤੇ ਉੱਥੇ ਵੀ ਕਹਿ ਰਹੇ ਤੁਹਾਨੂੰ ਟ੍ਰੇਨਿੰਗ ਦੇਣੀ ਆ, ਪਰ ਬੱਚੇ ਕਹਿ ਰਹੇ ਨੇ ਕਿ ਸਾਨੂੰ ਪਤਾ ਲੱਗਾ ਕਿ ਸਾਨੂੰ ਇੱਥੋਂ ਵੀ ਅੱਗੇ ਨਾ ਭੇਜ ਦੇਣਾ ਜਿੱਧਰ ਜੰਗ ਚੱਲ ਰਹੀ ਹੈ। ਅਤੇ ਉਹ ਬੱਚੇ ਵੀ ਇਹ ਪੁਕਾਰ ਕਰ ਰਹੇ ਨੇ ਅਤੇ ਅਸੀਂ ਵੀ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ।
ਕਦੋਂ ਇਹਨਾਂ ਨੂੰ ਭਰਤੀ ਕੀਤਾ ਸੀ? ਆਪਣੀ ਮਰਜ਼ੀ ਨਾਲ ਭਰਤੀ ਹੋਏ ਕਿ ਜਾਂ ਉਹ ਜਿਹੜੀ ਯੂਕਰੇਨ ਦੇ ਜਿਹੜੇ ਰਸ਼ੀਆ ਦੇ ਜਿਹੜੇ ਲੋਕ ਹੈਗੇ ਨੇ ਜਾਂ ਜਿਹੜੀ ਇੱਥੋਂ ਦੀ ਸਰਕਾਰ ਹੈਗੀ, ਉਹਨੇ ਧੱਕੇ ਨਾਲ ਭਰਤੀ ਕੀਤਾ ਹੈਗਾ?
ਬਿਲਕੁਲ ਆਪਣੀ ਨਹੀਂ ਹੋਈ ਜੀ। ਇਹਨਾਂ ਨੂੰ ਜਦੋਂ 10 ਸਾਲ ਦੀ ਕੈਦ ਦੱਸ ਦਿੱਤੀ, ਬੱਚੇ ਨੇ ਜੇ ਸਿਆਣਾ ਹੋਵੇ ਤੇ ਜੋ ਕਹਿ ਦਿੰਦੇ ਵੀ ਅਸੀਂ ਕੋਈ ਕਤਲ ਕੀਤਾ ਜਾਂ ਅਸੀਂ ਕੋਈ ਕੰਮ ਇਹੋ ਜਿਹਾ ਨਹੀਂ ਕੀਤਾ, ਅਸੀਂ ਤਾਂ ਟੂਰਿਸਟ ਵੀਜ਼ੇ 'ਤੇ ਆਏ ਹਾਂ ਘੁੰਮਣ ਫਿਰਨ ਵਾਸਤੇ। ਪਰ ਇਹਨਾਂ 'ਤੇ ਦਬਾਅ ਪਾ ਕੇ, ਇਹਨਾਂ ਦਾ ਜਿੱਦਾਂ ਬੰਦੇ ਦਾ ਮੈਂਟਲੀ ਅਪਸੈਟ ਕਰਕੇ ਅਤੇ ਫਿਰ ਇਹਨਾਂ ਨੂੰ ਦਬਾਅ ਪਾ ਕੇ ਇਹਨਾਂ ਕੋਲੋਂ ਸਾਈਨ ਕਰਵਾਏ ਨੇ ਜੀ।
ਹੁਣ ਬੇਟੇ ਨਾਲ ਗੱਲ ਹੋਈ ਹੈ? ਕਿੰਨਾ ਚਿਰ ਹੋ ਗਿਆ, ਸਮਾਂ ਹੋ ਗਿਆ ਬੇਟੇ ਨਾਲ ਗੱਲ ਹੋਈ ਨਾ?
ਹਾਂਜੀ, ਗੱਲ ਹੁੰਦੀ ਹੈ, ਬਿਲਕੁਲ ਥੋੜ੍ਹਾ ਜਿਹਾ ਸਮਾਂ ਹੀ ਗੱਲ ਕਰਦਾ, ਜਦੋਂ ਗੱਲ ਕਰਦਾ ਜਾਂ ਰੇਂਜ ਕੱਟੀ ਜਾਂਦੀ ਜਾਂ ਫਿਰ ਕਹਿ ਦਿੰਦਾ ਮਗਰੋਂ ਸਾਹਿਬ ਆ ਗਿਆ, ਕਮਾਂਡਰ ਆ ਗਿਆ। ਥੋੜ੍ਹਾ ਚਿਰ ਸਮਾਂ ਗੱਲ ਹੁੰਦੀ ਹੈ।
ਸਰਕਾਰ ਨਾਲ ਜਾਂ ਭਾਰਤੀ ਦੂਤਾਵਾਸ ਨਾਲ ਜਾਂ ਐਮਬੈਸੀ ਨਾਲ ਗੱਲਬਾਤ ਹੋਈ ਹੈ ਕੋਈ, ਚੱਲੀ ਹੈ?
ਹਾਂਜੀ, ਐਮਬੈਸਟੀ ਨਾਲ ਗੱਲ ਹੋਈ ਹੈ, ਉਹਨਾਂ ਦੀ ਮੰਮਾ ਦੀ ਗੱਲ ਹੋਈ ਹੈ। ਉਹਨਾਂ ਨੇ ਪੁੱਛਿਆ ਵੀ ਕੀ ਤੁਹਾਡੇ ਨਾਲ ਇਹ ਕੀ ਗੱਲਬਾਤ ਹੈ, ਜੋ ਤੁਹਾਨੂੰ ਅਸੀਂ ਮੀਡੀਆ ਨੂੰ ਦੱਸ ਰਹੇ ਹਾਂ, ਇਹੋ ਕੁਛ ਹਾਂ ਐਮਬੈਸਟੀ ਨੂੰ ਦੱਸਿਆ ਜੀ।
ਬਿਲਕੁਲ, ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਭਾਜੀ, ਤੁਹਾਡੇ ਨਾਲ ਗੱਲਬਾਤ ਹੋਈ ਹੈ ਸਰਕਾਰ ਨਾਲ ਜਾਂ ਹੋਰ ਕਿਸੇ ਨਾਲ, ਐਮਬੈਸੀ ਨਾਲ ਗੱਲਬਾਤ ਹੋਈ ਹੋਵੇ ਵੀ ਕਿਸ ਤਰ੍ਹਾਂ ਹੁਣ ਬੇਟੇ ਕਿੱਥੇ ਹੈਗੇ ਨੇ?
ਮੇਰੀ ਫਿਲਹਾਲ ਤੇ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਉਹਨਾਂ ਨਾਲ ਗੱਲ ਹੋਈ। ਉਹਨਾਂ ਦੇ ਮੈਂ ਧਿਆਨ ਦੇ ਵਿੱਚ ਲਿਆਂਦਾ, ਕਿਉਂਕਿ ਮੈਨੂੰ ਵੀ ਵੀਡੀਓ ਦੇ ਜ਼ਰੀਏ ਪਤਾ ਲੱਗਾ ਸੀਗਾ। ਫਿਰ ਮੈਂ ਪਰਿਵਾਰ ਨਾਲ ਸੰਪਰਕ ਕੀਤਾ ਅਤੇ ਇਹਨਾਂ ਨੇ ਦੱਸਿਆ ਕਿ ਵਾਕਈ ਸਾਡੇ ਜਿਹੜੇ ਬੱਚੇ ਆ ਮਤਲਬ ਉੱਥੇ ਫਸੇ ਹੋਏ ਆ, ਅਤੇ ਮੈਂ ਉਹਨਾਂ ਨਾਲ ਗੱਲ ਕੀਤੀ। ਉਹ ਬਾਹਰ ਨੇ ਹਲਕੇ ਤੋਂ। ਸਵੇਰੇ ਅਸੀਂ ਉਹਨਾਂ ਨੂੰ ਵੀ ਮਿਲ ਕੇ ਅਤੇ ਅਸੀਂ ਸਰਕਾਰ ਤੱਕ ਵੀ ਅਪਰੋਚ ਕਰਾਂਗੇ ਅਤੇ ਸਰਕਾਰ ਦੇ ਵੀ ਧਿਆਨ 'ਚ ਅਸੀਂ ਲਿਆਉਣਾ ਚਾਹੁੰਦੇ ਹਾਂ ਕਿ ਪਰਿਵਾਰ ਦੀ ਹਰ ਸੰਭਵ ਤਰੀਕੇ ਨਾਲ ਜਿਹੜੀ ਮਦਦ ਕੀਤੀ ਜਾਏ, ਉਹ ਬੱਚਿਆਂ ਨੂੰ ਜਿਹੜਾ ਮੁਸੀਬਤ ਦੇ ਵਿੱਚੋਂ ਕੱਢਿਆ ਜਾਏ।
ਜਿਹੜੀ Video Viral ਹੋਈ ਹੈ, ਵੀਡੀਓ ਦੇ ਵਿੱਚ ਬੱਚਾ ਹੈਗਾ ਵਾ ਉਹ? ਤੇ ਕਦੋਂ ਦੀ ਵੀਡੀਓ, ਤੁਹਾਡੇ ਤੱਕ ਕਦੋਂ ਵੀਡੀਓ ਪਹੁੰਚੀ ਹੈ?
ਇਹ ਮੇਰੇ ਕੋਲ ਸਵੇਰੇ ਆਈ ਹੈ ਜੀ ਵੀਡੀਓ, ਅਤੇ ਵੀਡੀਓ ਦੇ ਵਿੱਚ ਹੈਗਾ ਗਗਨਦੀਪ ਸਿੰਘ ਜਿਹੜਾ ਉਹ ਮੌਜੂਦ ਹੈ ਵੀਡੀਓ ਦੇ ਵਿੱਚ।
ਪਰਿਵਾਰ ਦੀ ਗੱਲਬਾਤ ਹੋਈ ਗਗਨ ਨਾਲ ਵੀ ਕਦੋਂ ਗਿਆ ਸੀ ਘਰੋਂ ਤੇ ਕੀ ਕਹਿ ਕੇ ਗਿਆ ਸੀਗਾ?
ਨਹੀਂ, ਪਰਿਵਾਰ ਦੇ ਦੱਸਣ ਮੁਤਾਬਕ ਇਹੀ ਹੈ ਕਿ ਦਸੰਬਰ ਦੀ 23 ਤਰੀਕ ਨੂੰ ਜਿਹੜਾ ਸਾਡਾ ਬੇਟਾ ਇੱਥੋਂ ਘਰੋਂ ਗਿਆ ਵਾ, ਇਹ ਟੂਰਿਸਟ ਵੀਜ਼ੇ ਦੇ ਉੱਤੇ ਗਿਆ ਵਾ ਰਸ਼ੀਆ ਦੇ ਵਿੱਚ, ਅਤੇ ਵੈਸੇ ਉਹਨੇ ਜਿਹੜਾ ਵਾ ਉਹ ਆਈਲੈਟਸ ਕਲੀਅਰ ਕੀਤੀ ਹੈ, 6 ਬੈਂਡ ਆ ਉਹਦੇ, ਅਤੇ ਸਟੱਡੀ ਬੇਸ ਦੇ ਉੱਤੇ ਆਪਣਾ ਜਿਹੜਾ ਉਹ ਟਰਾਈ ਕਰ ਰਿਹਾ ਸੀਗਾ ਬਾਹਰ ਜਾਣ ਵਾਸਤੇ, ਅਤੇ ਬਾਕੀ ਪਰਿਵਾਰ ਨੂੰ ਪਤਾ।
ਹੁਣ ਐਮਬੈਸੀ ਨਾਲ ਗੱਲਬਾਤ ਹੋਈ ਹੈ ਪਰਿਵਾਰ ਦੀ? ਐਮਬੈਸੀ ਕੀ ਕਹਿੰਦੀ, ਕੀ ਆਸ਼ਵਾਸਨ ਦਿੱਤਾ ਹੈਗਾ ਉਹਨਾਂ ਨੇ?
ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਐਮਬੈਸੀ ਵਾਲਿਆਂ ਦਾ ਸਾਨੂੰ ਫੋਨ ਆਇਆ ਸੀਗਾ ਤੇ ਐਮਬੈਸੀ ਨੂੰ ਸਾਰੀ ਗੱਲਬਾਤ ਜੋ ਤੁਹਾਨੂੰ ਦੱਸੀ ਹੈ ਉਹ ਐਮਬੈਸੀ ਨੂੰ ਦੱਸੀ ਹੈ ਇਹਨਾਂ ਨੇ। ਹਾਂਜੀ।
ਬਿਲਕੁਲ, ਇਹ ਪਰਿਵਾਰ ਵਾ, ਪਰਿਵਾਰ ਦੇ ਵਿੱਚ ਕਾਫੀ ਚਿੰਤਾ ਹੈਗੀ ਆ ਕਿਉਂਕਿ ਬੇਟਾ ਜਿਹੜਾ ਵਾ ਉਹ ਰਸ਼ੀਆ ਘੁੰਮਣ ਦੇ ਵਾਸਤੇ ਗਿਆ ਸੀ, ਲੇਕਿਨ ਉੱਥੇ ਬੇਲਾਰੂਸ ਦੇ ਵਿੱਚ ਜਦੋਂ ਪਹੁੰਚੇ ਤਾਂ ਆਰਮੀ ਜਿਹੜੀ ਹੈਗੀ ਆ, ਜਿੱਥੋਂ ਰਸ਼ੀਅਨ ਦੀ ਜਿਹੜੀ ਪੁਲਿਸ ਹੈਗੀ ਆ, ਉਹਨਾਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਸਾਰੇ ਬੰਦਿਆਂ ਨੂੰ। ਤਾਂ ਹੁਣ ਜਿਹੜਾ ਵਾ ਰਸ਼ੀਅਨ ਆਰਮੀ ਵਿੱਚ ਉਹਨਾਂ ਨੂੰ ਜਬਰੀ ਭਰਤੀ ਕਰ ਲਿੱਤਾ ਗਿਆ ਤੇ ਯੂਕਰੇਨ ਦੇ ਨਾਲ ਜੰਗ ਲੜਨ ਦੇ ਲਈ ਉਹਨਾਂ ਨੂੰ ਅੱਗੇ ਭੇਜਿਆ ਜਾ ਰਿਹਾ, ਜਿਸ ਕਰਕੇ ਜਿਹੜੇ ਪਰਿਵਾਰ ਨੇ ਜਾਂ ਜਿਹੜੇ ਹੋਰ ਬੱਚੇ ਇੱਥੇ ਫਸੇ ਹੋਏ ਨੇ, ਉਹਨਾਂ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਦੂਤਾਵਾਸ ਦੇ ਨਾਲ ਗੱਲਬਾਤ ਕਰਕੇ ਜਲਦ ਤੋਂ ਜਲਦ ਇਹਨਾਂ ਬੱਚਿਆਂ ਨੂੰ ਭਾਰਤ ਲਿਆਂਦਾ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ Avtar Singh, Dainik Savera TV, Gurdaspur.
All World Open Challenge 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।